ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ ਕਦੇ ਵੀ ਮੈਂ ਨਹੀਂ ਜਾਊਗਾ ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ ਜਦ ਤੱਕ ਮਨੂੰ ਜਸਟਿਸ ਨਹੀਂ ਮਿਲਦਾ ਮੈਂ ਕਿਸੇ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਹੈ ਜੇ ਸਿਆਸਤ ਚਾਹੋ ਤਾਂ ਤੁਸੀਂ ਆਪਦੀ ਆਵਾਜ਼ ਆਵ ਬਲੰਦ ਕਰ ਸਕਦੇ ਹੋ ਇਹ ਲੋਕਾਂ ਦੀ ਬੇਟਾ ਵੀ ਕਿਹਾ ਜਾਂਦਾ ਮੈਂ ਵੀ ਕਦੇ-ਕਦੇ ਸੋਚਦਾ ਹੁਣ ਵੀ ਮੈਂ ਸ਼ਾਇਦ ਇਹ ਸੰਸਦ ਦੇ ਵਿੱਚੋਂ ਆਵਾਜ਼ ਚੁੱਕ ਸਕਦਾ ਪਰੰਤੂ ਤੁਸੀਂ ਇੱਥੇ ਦੇਖੋ 100 ਚੋਂ 99 ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਐ ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਐ ਲੋਕਾਂ ਨੇ ਇਮੋਸ਼ਨ ਨੂੰ ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਇਸੇ ਕਰਕੇ ਤਾਂ ਦਰਦਰ ਭਟਕਦੇ ਫਿਰਦੇ ਹੁਣ ਸਾਰੇ ਹੁਣ ਜਿਹੜੀਆਂ ਪਾਰਟੀਆਂ ਸੈਂਟਰ ਚਾ ਚਾਹੀ ਇੱਥੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਸਾਰੇ ਸਤਿਕਾਰਯੋਗੋ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ ਪਰੰਤੂ ਨਹੀਂ ਜਿਸ ਕੰਡੀਸ਼ਨ ਚੋਂ ਮੈਂ 2 ਸਾਲ ਚ ਲੰਘਿਆ ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜਦਾ ਜਦੋਂ ਅੱਖ ਲੱਗਦੀ ਹੈ ਨਹੀਂ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਤੁਸੀਂ ਮੁਬਾਰਕਾਂ ਦਿਓ ਬਲੇਸਿੰਗ ਦਿਓ ਤੁਹਾਡੀ ਇਨਸਾਨੀਅਤ ਹੈ ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ ਆ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਲੰਬੀ ਉਮਰ ਆ ਰਾਜ ਭਾਗ ਬਖਸ਼ੇ ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ ਤੁਹਾਨੂੰ ਲੱਗਦਾ ਲੜਾਈ ਸਾਡਾ ਸਾਡਾ ਉਜੜੇ ਹੋਇਆ ਦਾ ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ ਕੀ ਲੱਗਦਾ ਜੱਸ ਬਿਲਕੁਲ ਲੜੂੰਗਾ ਜੀ ਹੁਣ ਮੈਨੂੰ ਦੇਖੋ ਜੇ ਮੈਨੂੰ ਰਾਹਤ ਦਿੱਤੀ ਹੈ ਤੁਹਾਡੀਆਂ ਦੁਆਵਾਂ ਨਹੀਂ ਦਿੱਤੀ ਐ ਆਮ ਲੋਕਾਂ ਦੀਆਂ ਅਰਦਾਸਾਂ ਨਹੀਂ ਦਿੱਤੀ ਐ ਅਕਾਲ ਪੁਰਖ ਨੇ ਦਿੱਤੀ ਐ ਨਾ ਉਹਨਾਂ ਨੇ ਮੇਰੇ ਥੋੜਾ ਜਿਹਾ ਬੋਝ ਨ ਘਟਾਇਆ ਸਿਰ ਤੋਂ ਤੇ ਹੁਣ ਮੈਂ ਬੇ ਤੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ ਇਹ ਗੱਲ ਦੱਸੂਗਾ ਉਹਨਾਂ ਨੂੰ ਜਾ ਕੇ ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾਰਾ ਹਾਲ ਕਰਤਾ ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵੀ ਨਹੀਂ ਖੜਿਆ ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ ਮੇਰਾ ਕਿਸੇ ਕਾਂਗਰਸੀ ਨਾਲ ਨਹੀਂ ਮੇਰਾ ਕਿਸੇ ਮੈਂ ਰੇ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਅਸੀਂ ਵਪਾਰ ਕਰਦੇ ਹਾਂ ਦੁਕਾਨ ਕਰਦੇ ਹਾਂ ਸਾਨੂੰ 11 ਵਜੇ ਤੱਕ ਹੱਕ ਆ ਜਾਂਦੀ ਦੁਕਾਨ ਖੋਲ ਕੇ ਬਾਹਰ ਆਉਦਾ ਬਹਿ ਸਕਦੇ ਬਹਿ ਸਕਦੇ ਕਿਉਂ ਨਹੀਂ ਬੈਠਣ ਦਿੰਦੇ ਤੁਸੀਂ ਇੱਕ 2 ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਾਸਰੀ ਘਰ ਭਾਦਦਾ ਹੈ ਉਹ ਡੀਸੀ ਵਰਗੀ ਫੀਲਿੰਗ ਲੈਂਦਾ ਹੈ ਕਿ ਕਿਉਂ ਜਰਾ ਕਿੱਥੇ ਕਾਨੂੰਨ ਸਾਡਾ 302 ਦਾ ਮੇਰੇ ਪੁੱਤ ਨੇ ਪਰਚਾ ਤੇ ਅੱਜ ਤੱਕ ਮੇਰਾ ਕੇਸ ਪੌਣੇ 2 ਸਾਲ ਹੋ ਗਏ ਕੇਸ ਸਟਾਰਟ ਨਹੀਂ ਹੋਇਆ ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ ਜਦੋਂ ਵੀ ਤੁਸੀਂ ਮੈਨੂੰ ਮਿਲਣਾ ਮੈਨੂੰ ਜਿੱਥੇ ਮਰਜ਼ੀ ਬરા ਲੂਗਾ ਮੈਂ ਨੰਗੇ ਪੈਰੀ ਤੁਰ ਕੇ ਤੁਹਾਡੇ ਕੋਲੇ ਆ ਜਾਊਗਾ ਮੈਨੂੰ ਸਨੇਹੇ ਦੇਣ ਦੀ ਲੋੜ ਨਹੀਂ ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ ਇੱਕ ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ ਸਰਕਾਰ ਹਾਲੇ ਤੱਕ ਵੀ 3 ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ ਕਿਰਾਏ ਤੁਹਾਡੇ ਪੁਲਿਸ ਨੇ ਹੈ ਤੁਹਾਡੀ ਕਸਟਡੀ ਦੇ ਵਿੱਚ ਹੈ ਤੁਸੀਂ ਲੱਭਦੇ ਫਿਰਦੋਂ ਆਸੇ-ਪਾਸੇ ਵੀ ਕਹਿੰਸੀ ਫਲਾਨੀ ਜਾਂਚ ਕਰਦੇ ਜਾਂਚ ਇਹਨਾਂ ਗੱਲਾਂ ਤੋਂ ਬਾਹਰ ਆ ਜਾਓ ਲੋਕ ਜਾਣਦੇ ਆ ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਹੈ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਮੁਲਜਮ ਹੈ ਉਹ ਕਿੱਥੇ ਇੰਟਰਵਿਊ ਕਰ ਰਿਹਾ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਰਾਜਸਥਾਨ ਦਾ ਜਿਹੜਾ Rajputan ਦਾ ਗੋ ਕੀ ਨਾ ਸਖਦੇਵ ਸ਼ਰਦਨਾਂ ਸੀ ਉਹਦਾ ਉਹਦੇ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ ਉਹ ਤੁਹਾਡੇ ਸੂਤਰ ਤੁਹਾਨੂੰ ਦੱਸ ਦਿੰਦੇ ਆ ਇੱਕ ਕੈਮਰਾ ਲਾ ਕੇ ਇੱਕ HD ਵੀਡੀਓ ਬਣ ਰਹੀ ਹੈ ਉੱਥੇ ਇੰਟਰਵਿਊ ਹੋ ਰਹੀ ਹੈ ਪੱਤਰਕਾਰ ਪਹੁੰਚਦੇ ਆ ਉਹਦਾ ਪ੍ਰਬੰਧ ਕੀਤਾ ਗਿਆ ਸੈਟ ਵਰਗਾ ਉਹਦਾ ਉੱਥੇ ਜਾਂਦਾ ਵਧੀਆ ਸੈਟ ਲਾਇਆ ਗਿਆ ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ ਕਿਉਂ ਝੂਠ ਬੋਲਦੇ ਹੋ ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ ਫੈਸਲੇ ਦੇ ਰਹੀਓ ਇਸ ਗੱਲ ਤੇ ਭਾਈ ਦੱਸੋ ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ ਇਹ ਲੋਕਾਂ ਦਾ ਵਿਸ਼ਵਾਸ ਤੁਹਾਡੇ ਚ ਕਿਵੇਂ ਬਣੂਗਾ ਇਸ ਗੱਲ ਦੀ ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ ਪਰ ਆਪਾਂ ਨੂੰ ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਦਾ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ 3 ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਜਦੋਂ ਜਾਂਦਾ ਹੈ ਲੱਖਾਂ ਲੋਕਾਂ ਨੇ ਦੁੱਖ ਮਨਾਇਆ ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ ਤੁਹਾਡੇ ਕੋਲੇ ਵੇਲਾ ਹੈ ਤੁਹਾਡੇ ਕੋਲ ਸਮਝਣ ਦਾ ਵੇਲਾ ਹੈ ਸੱਤਾ ਬਹੁਤਾ ਚੰਨੀ ਰਹਿੰਦੀ ਕਿਸੇ ਕੋਲੇ 5 ਸਾਲ ਤੋਂ ਵੱਡੇ ਵੱਡੇ ਹੋ ਹੋ ਕੇ ਤੁਰਗੇ ਇਹ ਸਿੱਧਾ ਹੰਕਾਰ ਨਾ ਕਰੋ ਸੇਵਾ ਇਹਦਾ ਲੋਕਾਂ ਦੀ ਹੈ ਇਹਨਾਂ ਨੂੰ ਸਿੱਧੇ ਰਾਹ ਪਾ ਦਿਓ ਕਿਸੇ ਦੇ ਪੁੱਤ ਨਾ ਮਰਵਾਓ ਇੱਕ ਮੌਤ ਕਿੰਦੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ ਤੁਹਾਨੂੰ ਇਸ ਗੱਲ ਦਾ ਅੰਦਾਜ਼ ਨਹੀਂ ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ ਦਿਨ ਕਿਵੇਂ ਲੰਘਦਾ ਹੈ ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ ਮੈਂ ਉਹ ਨਹੀਂ ਹੈ ਮੇਰਾ ਹਲੇ ਕੋਈ ਮਨ ਨਹੀਂ ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ ਮੈਂ ਕਦੇ ਨਹੀਂ ਕਿਹਾ ਮੈਂ ਰਾਜਨੀਤਿਕ ਬਣ ਕੇ ਰਹੂੰਗਾ ਮੈਂ ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ ਅੱਜ ਮੇਰੇ ਨਾਲ ਚਾਰ ਲੋਕ ਹੈ ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ ਜਿੱਦੇ ਮੇਰੇ ਚੌਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ ਮੈਨੂੰ ਲੱਗਿਆ ਵੀ ਮੈਂ ਲੋਕਾਂ ਨਾਲ ਕੋਈ ਸਮਾਰ ਸਕਦਾ ਮੈਂ ਜ਼ਰੂਰ ਆ ਜੂਗਾ